ਠੀਕ ਹੈ, ਕੌਣ ਕੌਣ ਹੈ ਤੁਹਾਡੇ ਨਾਲ ਆਇਆ ਹੋਇਆ, ਪਹਿਲਾਂ ਤਾਂ ਇਹ ਦੱਸੋ। ਤੁਹਾਡਾ ਨਾਮ ਕੀ ਹੈ?
ਇਹ ਸਰ ਮੇਰਾ ਨਾਮ ਧੀਰਜ ਬੱਗਾ। ਬੱਗਾ ਬੱਗਾ ਬੱਗਾ।
ਧੀਰਜ ਬੰਗਾ? ਬੱਗਾ।
ਹਾਂਜੀ।
ਅੱਛਾ, ਇਹ ਕੌਣ ਨੇ?
ਇਹ ਕਾਲਜ ਤੋਂ ਆਏ ਹੋਏ, ਗੜਸ਼ੰਕਰ ਤੋਂ।
ਅੱਛਾ, ਗੜ੍ਹਸ਼ੰਕਰ ਤੋਂ ਤੁਹਾਡੇ ਨਾਲ ਆਏ ਹੋਏ ਆ।
ਹਾਂਜੀ ਹਾਂਜੀ, ਯੂਥ ਫੈਸਟੀਵਲ ਤੇ ਸੀਗੇ, ਹੁਣ ਤਾਂ ਕਹਿੰਦੇ ਅਸੀਂ ਵੀ ਨਾਲ ਜਾਣਾ ਵਾ ਦੇਖਣ, ਤਾਂ ਆਏ ਆ।
ਹਾਂ, ਠੀਕ ਹੈ। ਤੇ ਇਹ ਵੀ ਕਾਲਜ ਨਾਲ?
ਇਹ ਸਾਰੇ ਕਾਲਜ ਤੋਂ ਆਏ ਆ।
ਅੱਛਾ, ਸਾਰੇ ਕਿਹੜੇ ਕਾਲਜ ਤੋਂ ਹੈ?
ਇਹ BM Khalsa.
BM Khalsa.
ਹਾਂਜੀ
ਅੱਛਾ, ਇੱਥੇ ਤੁਸੀਂ ਇਹ ਦੇਖ ਰਹੇ ਹੋ exbition ਜਿਹੜੀ ਸਾਡੇ ਇੱਥੇ ਲੱਗੀ ਹੈ, ਇਹਦੇ 'ਚ ਕੀ ਤੁਸੀਂ ਤੁਹਾਡਾ ਦੇਖਣ ਨੂੰ ਮਿਲਿਆ?
ਹਾਂਜੀ
ਜਿੱਦਾਂ ਹੁਣ ਤੁਸੀਂ ਇੱਧਰ ਇਹ ਤਸਵੀਰ ਦੇਖ ਰਹੇ ਹੈਗੇ, ਇਹਦੇ 'ਚ ਕੀ ਹੈ ਤੁਹਾਡਾ ਖਾਸ ਕੁਛ ਹੈ?
ਹਾਂਜੀ। ਬਾਈ, ਇਹਦੇ ਵਿੱਚ ਨਹੀਂ, ਜਿੱਦਾਂ ਇੱਕ ਆਹ ਝੰਡੇ ਦਾ ਗੀਤ ਆ ਤੇ ਇੱਕ ਆਹ ਝੰਡੇ ਦਾ ਗੀਤ ਇਹਦੇ ਵਿੱਚ ਆ, ਇਹਦੇ ਵਿੱਚ ਆ।
ਹਾਂ ਹਾਂ, ਹੂੰ,
ਇਹਦੇ ਵਿੱਚ ਜਿੱਦਾਂ ਸਾਰੇ ਕੋਰੀਓਗ੍ਰਾਫੀ ਦੇ ਸਾਰੀ ਟੀਮ ਦੀ ਹੁੰਦੀ ਆ।
ਹਾਂ, ਹੂੰ, ਹਾਂ।
ਇਹਦੇ ਵਿੱਚ ਜਿੱਦਾਂ ਆਹ ਫੋਟੋ ਆ, ਉਹ ਉੱਪਰ ਫੋਟੋ ਆ, ਤੇ ਸਾਰੀ ਟੀਮ ਦੀ ਹੋ ਜਾਂਦੀ ਆ ਲੱਗ ਜਾਂਦੀ।
ਅੱਛਾ, ਜਿਹੜੇ ਇਹ ਸਕਾਈ ਬਲੂ ਕਲਰ ਦਾ ਕੁਰਤਾ ਪਾਇਆ ਹੋਇਆ, ਇਹ ਤੁਸੀਂ ਹੋ?
ਹਾਂਜੀ ਹਾਂਜੀ
ਅੱਛਾ, ਇਹ ਪਿਛਲੇ ਸਾਲ ਮਤਲਬ ਝੰਡੇ ਦੇ ਗੀਤ ਦੇ ਵਿੱਚ ਤੁਸੀਂ ਪਾਰਟਿਸਿਪੇਟ ਕੀਤਾ।
ਹਾਂਜੀ।
ਅੱਛਾ, ਤੁਹਾਨੂੰ ਪਤਾ ਹੈਗਾ ਇੱਥੇ ਫੋਟੋ ਤੁਹਾਡੀ ਲੱਗੀ ਹੋਈ ਹੈ?
ਮੈਨੂੰ ਵੀ ਬਾਈ ਕੱਲੇ ਪਤਾ ਲੱਗਾ, ਕੱਲੇ ਪਤਾ ਲੱਗਾ, ਕੱਲੇ ਪਤਾ ਲੱਗਾ।
ਹੈ ਕੱਲੇ ਲੱਗਾ ਪਤਾ?
ਹਲੇ ਕੱਲ ਮੈਨੂੰ ਵੀ ਕਿਸੇ ਨੇ ਦੱਸਿਆ ਕਿ ਕਹਿੰਦੇ ਤੁਹਾਡੀ ਫੋਟੋ ਲੱਗੀ ਹੋਈ।
ਕੱਲ ਕਿਹਨੇ ਦੱਸਿਆ? ਹੈਂ, ਕੀ ਕਹਿੰਦੇ?
ਮੈਂ ਕਿਹਾ ਚੱਲ ਮੈਂ ਦੇਖ ਕੇ ਆਉਣਾ।
ਹੈਂ,
ਕਹਿੰਦੇ, ਮੈਂ ਕਿਹਾ ਇਹਨਾਂ ਨੂੰ ਵੀ ਨਾਲ ਦਿਖਾ ਕੇ ਆਉਣਾ ਜਾ ਕੇ।
ਅੱਛਾ, ਸਪੈਸ਼ਲ ਮਤਲਬ ਇਹਨਾਂ ਨੂੰ ਲੈ ਕੇ ਆਇਆ ਵੀ ਫੋਟੋ ਦੇਖਣੀ ਹੈ।
ਹਾਂਜੀ ਹਾਂਜੀ।
ਤੇ ਕਿੱਦਾਂ ਦਾ ਲੱਗਾ ਜਦੋਂ ਸੁਣਿਆ ਉਦੋਂ, ਕਿੱਦਾਂ ਦਾ ਲੱਗਾ ਵੀ ਹਾਂ ਵੀ ਫੋਟੋ ਲੱਗੀ ਹੋਈ ਹੈ?
ਬਾਈ, ਬਹੁਤ ਵਧੀਆ ਲੱਗਾ। ਜਦੋਂ ਜਦੋਂ ਛੋਟੇ ਹੁੰਦੇ ਹੁੰਦੇ ਆਉਣ ਲੱਗ ਪਏ ਸੀਗੇ, ਮੈਂ 7-8 ਸਾਲ ਦਾ ਸੀ ਜਦ ਦਾ ਮੈਂ ਇੱਥੇ ਆਉਣਾ।
ਹੈਂ, ਹੂੰ, ਅੱਛਾ, 7-8 ਸਾਲ ਦੇ ਹੋ ਇੱਥੇ ਆਉਂਦੇ ਹੁਣ।
ਹਾਂਜੀ, ਹੁਣ ਮੈਨੂੰ I think 9-10 ਸਾਲ ਹੋ ਗਏ ਮੈਨੂੰ ਆਉਂਦੇ ਨੂੰ, ਝੰਡੇ ਦੇ ਗੀਤ 'ਚ ਪਾਰਟੀਸਪੇਟ ਕਰਦੇ ਨੂੰ।
ਅੱਛਾ,
ਹਰ ਸਾਲ ਚਾਅ ਹੁੰਦਾ ਵਾ ਕਿ ਹਾਂ 26 ਤਰੀਕ ਨੂੰ ਵਰਕਸ਼ਾਪ ਸ਼ੁਰੂ ਹੋਣੀ ਆ ਤੇ ਅਸੀਂ ਜਾਣਾ ਹੀ ਜਾਣਾ ਇਹਦੇ 'ਚ।
ਹਾਂ, ਠੀਕ ਹੈ।
ਹਾਂਜੀ
ਤੇ ਹੁਣ ਝੰਡੇ ਦਾ ਦੇਖਣ ਤੋਂ ਬਾਅਦ ਫਿਰ ਇਹ ਦੇਖਣ ਆਏ ਹੋ?
ਹਾਂਜੀ, ਝੰਡੇ ਦਾ ਗੀਤ ਹੁਣ ਪਰਫਾਰਮ ਕਰਕੇ ਆਏ ਆ।
ਅੱਛਾ, ਪਰਫਾਰਮ ਕੀਤਾ ਇਸ ਵਾਰ, ਕਿਆ ਬਾਤ ਹੈ।
ਹਾਂਜੀ, ਪਰਫਾਰਮ ਕੀਤਾ ਆ। ਹਾਂਜੀ,
ਤੇ ਇਸ ਵਾਰ ਮਤਲਬ ਕਿ ਪਿਛਲੇ ਸਾਲ ਵੀ ਕੀਤਾ ਤੇ ਇਸ ਵਾਰ ਵੀ।
ਮੈਨੂੰ ਲਗਭਗ 7 ਤੋਂ 8 ਸਾਲ ਹੋ ਗਏ ਇਹਦੇ ਵਿੱਚ ਪਰਫਾਰਮ ਕਰਦੇ ਨੂੰ।
ਅੱਛਾ, ਤੇ ਕਿੱਦਾਂ ਦਾ ਮਹਿਸੂਸ ਕਰਦੇ ਹੋ ਮਤਲਬ ਪਰਫਾਰਮ ਕਰਕੇ?
ਬਹੁਤ ਵਧੀਆ ਲੱਗਦਾ ਤੇ ਜਿਹਦਾ ਚਾਅ ਹੁੰਦਾ ਕਿ ਹਾਂ 1 ਨਵੰਬਰ ਤੇ ਆਪਾਂ ਪਾਰਟੀਸਪੇਟ ਕਰਨਾ ਹੀ ਕਰਨਾ ਆ।
ਹਾਂ ਹਾਂ ਹਾਂ, ਠੀਕ ਹੈ।
ਹਾਂਜੀ,
ਤੇ ਇਸ ਵਾਰ ਦੀ ਤਿਆਰੀ ਕਿੱਦਾਂ ਦੀ ਰਹੀ ਜਦੋਂ ਹੁਣ?
ਤਿਆਰੀ ਬਹੁਤ ਵਧੀਆ ਰਹੀ। ਇਸ ਵਾਰ ਤਾਂ ਇੰਨੀ ਖੁਸ਼ੀ ਦੀ ਗੱਲ ਆ ਕਿ ਇੱਕ ਦਿਨ ਪਹਿਲਾਂ ਸਾਡਾ ਸਾਰੀ ਕੰਪੋਜੀਸ਼ਨਾਂ ਹੋ ਗਈਆਂ ਸੀ, ਇਹ ਕੰਪਲੀਟ ਕਰ ਗਏ ਸੀ।
ਅੱਛਾ, ਇੱਕ ਦਿਨ ਐਡਵਾਂਸ ਕੰਪਲੀਟ ਕਰ ਗਏ ਤੁਸੀਂ ਸਾਰਾ ਕੁਝ। ਅੱਛਾ,
ਸਾਡਾ ਜਦੋਂ 45 ਤੋਂ 50 ਮਿੰਟ ਦਾ ਗਾਣਾ ਹੁੰਦਾ ਆ, ਉਹਦਾ 3 ਤੋਂ 4 ਦਿਨ ਲੱਗਦੇ ਆ।
ਹਾਂ ਹਾਂ, ਸਾਰਾ ਕੰਪਲੀਟ ਕਰ ਲਿਆ।
ਐਤਕੀ ਅਸੀਂ 2-3 ਦਿਨਾਂ 'ਚ ਸਾਰਾ ਕੰਪਲੀਟ ਕਰ ਲਿਆ, ਕੰਪਲੀਟ ਕਰ ਲਿਆ।
ਤੇ ਹੁਣ ਇਹ ਫੋਟੋਗ੍ਰਾਫਸ ਦੇਖ ਕੇ ਪਿਛਲੇ ਸਾਲ ਦੀਆਂ ਕਿੱਦਾਂ ਮਹਿਸੂਸ ਹੋ ਰਿਹਾ?
ਜਾਂ ਪਿਛਲੀਆਂ ਯਾਦਾਂ ਯਾਦ ਆ ਰਹੀਆਂ।
ਹਾਂ
ਇਹਦੇ ਵਿੱਚ ਕਈ ਸਾਥੀ ਆ ਜਿਹੜੇ ਇਸ ਵਾਰ ਨਹੀਂ ਪਹੁੰਚ ਪਾਏ ਮਜਬੂਰੀਆਂ ਕਰਕੇ, ਉਹਨਾਂ ਨੂੰ ਵੀ ਹੁਣ ਕਰਾਂਗੇ ਮੈਸੇਜ ਕਿ ਤੁਹਾਡੀ ਵੀ ਲੱਗੀ ਹੋਈ ਆ।
ਹਾਂ ਹਾਂ ਹਾਂ, ਓਕੇ।
ਹਾਂਜੀ
ਤੇ ਚੰਗਾ ਲੱਗਦਾ ਦੇਖ ਕੇ?
ਹਾਂਜੀ ਵੀਰੇ, ਬਹੁਤ ਵਧੀਆ ਲੱਗਦਾ
ਠੀਕ ਹੈ। ਤੇ ਹੋਰ ਕੁਝ ਬਾਕੀ ਵੀ ਤਸਵੀਰਾਂ ਦੇਖੀਆਂ, ਇਹ ਸਾਰਾ exbition ਦੇ ਬਾਰੇ ਚ ਕੀ ਕਹਿਣਾ, ਮਤਲਬ ਪਿਛਲਾ ਮੇਲਾ ਦਿਖਾਉਣ ਦਾ ਕੋਸ਼ਿਸ਼ ਕੀਤੀ ਹੈ?
ਬਾਈ। ਹਾਂਜੀ, ਸਾਰਾ ਪਿਛਲਾ ਮੇਲਾ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਜਿੱਦਾਂ ਪੇਂਟਿੰਗ ਦਾ ਮੁਕਾਬਲਾ ਹੋ ਗਿਆ, ਇਹਦੇ ਵਿੱਚ exbition ਹੋ ਗਈ ਲਾਇਬ੍ਰੇਰੀ ਦੀ, ਆਹ ਸਾਰੇ ਸ਼ਹੀਦਾਂ ਦੀਆਂ ਫੋਟੋਆਂ ਹੋ ਗਈਆਂ।
ਦਿਖਾਓ, ਆ ਗਿਆ ਮੈਂ ਉੱਥੇ ਲੈ ਕੇ ਖੜਾ ਹਾਂ।
ਇਹਦੇ ਵਿੱਚ ਆ ਸਾਊਂਡ ਸਿਸਟਮ ਦੇ ਜਿਹੜੇ ਅੰਕਲ ਹੁੰਦੇ ਹਰ ਸਾਲ ਉਹਨਾਂ ਦਾ ਆ।
ਹੂੰ,
ਆਹ ਸਾਰੇ ਮਤਲਬ ਇੱਥੇ ਹਰ ਇੱਕ ਸਕੂਲ ਆਉਂਦਾ ਵਾ, ਕਿਹਾ ਜਾਂਦਾ ਕਿ ਸਕੂਲ ਨਾਲੋਂ ਜੇ ਥੋੜ੍ਹੀ ਉਹ ਲੈਣੀ ਹੈ, ਡਿਫਰੈਂਟ ਨੌਲੇਜ ਲੈਣੀ ਹੈ ਤਾਂ ਇੱਥੇ ਆਓ।
ਹਾਂ, ਇੱਥੇ ਆਓ।
ਹਾਂਜੀ, ਵੱਧ ਗਿਆਨ ਲੈਣਾ ਤਾਂ ਇੱਥੇ ਆਓ।
ਤੇ ਆਪਣੇ ਫਿਰ ਦੋਸਤਾਂ ਮਿੱਤਰਾਂ ਨੂੰ ਕੀ ਕਿਹਾ ਫਿਰ ਇਹਦੇ ਬਾਰੇ 'ਚ?
ਇਹਨਾਂ ਨੇ ਮੈਂ ਤਾਂ ਇਹੀ ਕਿਹਾ ਕਿ ਇੱਥੇ ਜੇ ਨੌਲੇਜ ਬਹੁਤ ਆ।
ਹਾਂ,
ਇੱਥੇ ਹਰ ਇੱਕ ਚੀਜ਼ ਬਾਰੇ ਦੱਸਿਆ ਜਾਂਦਾ ਵਾ ਕਿ ਰਹਿਣਾ ਕਿੱਦਾਂ ਜਾਂ ਐਜੂਕੇਸ਼ਨ ਬਾਰੇ ਕਿ ਕਿੱਦਾਂ ਹੈ, ਅੱਜ ਕੱਲ੍ਹ ਦਾ ਮਾਹੌਲ ਕੀ ਚੱਲਣ ਰਿਹਾ ਆ, ਹਰ ਇੱਕ ਚੀਜ਼ ਬਾਰੇ ਦੱਸਿਆ ਜਾਂਦਾ।
ਠੀਕ ਹੈ।
ਹਾਂਜੀ,
ਅੱਛਾ, ਉੱਦਾਂ ਪਤਾ ਇਹ ਫੋਟੋਗ੍ਰਾਫਸ ਕਿਹਦੇ ਵੱਲੋਂ ਲਿਖੀਆਂ, ਬਣਾਈਆਂ ਜਾਈਆਂ?
ਇਸ ਬਾਰੇ ਨਹੀਂ ਵੀਰੇ ਪਤਾ ਮੈਨੂੰ।
ਇਸ ਬਾਰੇ ਨਹੀਂ ਪਤਾ, ਉਹ ਨਾਂ ਨਹੀਂ ਪੜਿਆ ਹੋਊਗਾ।
ਹਾਂਜੀ, ਉਹ ਤਾਂ ਜਿੱਦਾਂ ਹਰ ਸਾਲ ਉਹ ਆਉਂਦੇ ਹੁੰਦੇ, ਉਹਨਾਂ ਦਾ ਚੈਨਲ ਚੱਲਦਾ ਹੁੰਦਾ dharminder mukerian ਦਾ।
ਅੱਛਾ, ਜਾਣਦੇ ਕੌਣ ਹੈ?
ਉਹਨਾਂ ਦਾ ਉਹ ਹੁੰਦਾ ਹੈ ਕੀ ਕਹਿੰਦੇ ਲਾਈਵ ਚੱਲਦਾ ਹੁੰਦਾ ਹਰ ਸਾਲ।
ਹਾਂ, ਇਹ ਨੌਜਵਾਨ ਜਾਣਦਾ ਨਹੀਂ ਆਉਂਦਾ ਹਨਾ, ਇਹ ਮੈਂ ਹੀ dharminder mukerian ਆ ਜਿਹਦੇ ਤੇ ਹੈਗੇ।
ਹਾਂਜੀ।
ਠੀਕ ਹੈ, ਤੇ ਲਾਈਵ ਸਾਰਾ ਇਹਦੇ ਤੇ ਅਸੀਂ ਕਰ ਰਹੇ ਹਾਂ।
ਨਹੀਂ, ਹਾਂਜੀ।
ਇਹ ਫੋਟੋਗ੍ਰਾਫਸ ਵੀ ਸਾਡੇ ਵੱਲੋਂ ਖਿੱਚੀ, ਉਹ ਵੀ ਫੋਟੋਗ੍ਰਾਫਸ ਵੀ ਮੇਰੇ ਵੱਲੋਂ ਖਿੱਚੀਆਂ ਹੋਈਆਂ, ਇਹਦੀ ਐਗਜ਼ੀਬਿਸ਼ਨ ਅਸੀਂ ਲਾਈ ਹੋਈ ਹੈ।
ਅੱਛਾ ਜੀ।
ਤੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ, ਆਪਣੇ ਵਰਗਿਆਂ ਨੂੰ ਸੁਨੇਹਾ ਕੋਈ ਵੀ ਯਾਰ ਇੱਧਰ ਆਓ ਜਾਂ ਇਹ ਕਰੋ?
ਇਸਨੇ ਇੱਧਰ ਆਓ, ਇੰਨਾ ਵਧੀਆ ਮੇਲਾ ਚੱਲਦਾ, ਲਾਇਬ੍ਰੇਰੀ ਬਹੁਤ ਬਹੁਤ ਵੱਡੇ ਵੱਡੇ ਮੁਕਾਬਲੇ ਹੁੰਦੇ ਆ, ਗਾਇਨ ਦਾ, ਕਵਿਤਾ ਦਾ, ਪੇਂਟਿੰਗ ਮੁਕਾਬਲੇ ਹੁੰਦੇ ਆ, ਵਰਕਸ਼ਾਪ ਲੱਗਦੀ ਹੈ ਝੰਡੇ ਦੇ ਗੀਤ ਦੀ, ਉਹ 'ਚ ਪਾਰਟੀਸਪੇਟ ਕਰੋ, ਬੰਦੇ ਦਾ ਹਰ ਇੱਕ ਚੀਜ਼ ਖੁੱਲ ਜਾਂਦੀ ਹੈ ਇਹਦੇ ਵਿੱਚ ਆ ਕੇ।
ਹੂੰ ਹਾਂ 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 ਹਾਂ। ਕਿੰਨੇ ਆਰਟਿਸਟ ਸੀਗੇ ਇਸ ਵਾਰ ਝੰਡੇ ਦੇ ਗੀਤ 'ਚ?
ਇਹ ਜਿੱਦਾਂ ਇਸ ਵਾਰ ਹਾਂਜੀ 100 ਦੇ ਲਗਭਗ ਸੀਗੇ।
ਗਿਣਤੀ 100 ਦੇ ਲਗਭਗ ਸੀਗੇ? 100 ਦੇ ਲਗਭਗ। ਹਾਂ, ਚਲੋ ਚੰਗਾ ਲੱਗਾ ਤੇਰੇ ਨਾਲ ਗੱਲਬਾਤ ਕਰਕੇ।
ਹਾਂ,
ਮੈਂ ਕਿਹਾ ਵੀ ਫੋਟੋ ਤੁਸੀਂ ਦੇਖ ਰਹੇ ਹੋ ਤਾਂ ਮੈਨੂੰ ਲੱਗਾ ਵੀ ਸ਼ਾਇਦ ਇਹ ਬੁੱਕ ਸਟਾਲ ਦੇ ਉੱਪਰ ਤੁਸੀਂ ਹੋ, ਤੇ ਮੈਂ ਤਾਂ ਇਹ ਹੈਰਾਨ ਹੋਇਆ ਵੀ ਤੁਸੀਂ ਝੰਡੇ ਦੇ ਗੀਤ ਦੇ ਵਿੱਚ ਵੀ ਪਰਫਾਰਮ ਕਿਉਂਕਿ ਹੁਣੀ ਕੀਤਾ ਹੈ ਤੇ ਮਿੰਟੋ ਮਿੰਟ ਤਿਆਰ ਹੋ ਕੇ ਇੱਧਰ ਦੇਖਣ ਆ ਗਏ ਹੋ।
ਹਾਂਜੀ ਹਾਂਜੀ ਹਾਂਜੀ, ਇਹਦੇ ਦਾ ਚਾਅ ਬਹੁਤ ਹੁੰਦਾ ਸਾਨੂੰ ਕਰਨ ਦਾ।
ਤੇ ਚਲੋ ਇਹ ਕੋਸ਼ਿਸ਼ ਕਰਾਂਗੇ ਤਸਵੀਰਾਂ ਤੁਹਾਡੇ ਤੱਕ ਪੁੱਜਦੀਆਂ ਕਰਾਂਗੇ।
ਹਾਂਜੀ,
ਨੰਬਰ ਮੇਰਾ ਮਤਲਬ ਮੈਨੂੰ ਮੈਸੇਜ ਕਰਿਓ YouTube ਤੇ ਜਦੋਂ ਅਸੀਂ ਵੀਡੀਓ ਪਾਵਾਂਗੇ ਤੇ ਮੈਂ ਤੁਹਾਨੂੰ ਇਹ ਫੋਟੋਆਂ ਪੁੱਜਦੀਆਂ ਕਰਾਂਗੇ ਤਾਂ ਕਿ ਤੁਹਾਡੇ ਕੋਲ ਹਿਸਟਰੀ ਰਵੇ, ਬਣਵਾ ਕੇ ਬਕਾਇਦਾ ਦੇਵਾਂਗੇ।
ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ। ਹਾਂਜੀ, thank you ਵੀਰੇ ਬਹੁਤ ਬਹੁਤ।
ਠੀਕ ਹੈ, ਚੰਗਾ ਚੰਗਾ, ਮਿਹਰਬਾਨੀ, ਧੰਨਵਾਦ।
ਹਾਂਜੀ, thank you ਵੀਰੇ ਬਹੁਤ ਬਹੁਤ।
ਇਹ ਤਸਵੀਰਾਂ ਅਸੀਂ ਤੁਹਾਡੇ ਨਾਲ dharminder mukerian ਤੇ ਸਾਂਝੀ ਕਰ ਰਹੇ ਹਾਂ। ਇਹ ਨੌਜਵਾਨ ਹੈ ਤਾਂ ਜਿਹਦਾ ਨਾਂ ਸੀ ਧੀਰਜ ਬੱਗਾ, ਤੇ ਜਿਹੜਾ ਆਏ ਸਾਲ ਜਿਹੜਾ ਆ ਦੇਸ਼ ਭਗਤਾਂ ਦੇ ਗਦਰੀ ਬਾਬਿਆਂ ਦੇ ਮੇਲੇ ਦੇ ਵਿੱਚ ਝੰਡੇ ਦੇ ਗੀਤ ਦੇ ਵਿੱਚ ਬਤੌਰ ਆਰਟਿਸਟ ਪੇਸ਼ਕਾਰੀ ਕਰਦਾ, ਤੇ 34ਵੇਂ gadri babia da mele ਦੇ ਵਿੱਚ ਝੰਡੇ ਦੇ ਗੀਤ ਦੇ ਵਿੱਚ ਕਹਿ ਲਈਏ ਵੀ ਆਪਣੀ ਭੂਮਿਕਾ ਅਦਾ ਕਰਨ ਤੋਂ ਬਾਅਦ ਤੁਰੰਤ ਜਿਹੜਾ ਹੈ ਐਗਜ਼ੀਬਿਸ਼ਨ ਦੇ ਵਿੱਚ ਜਿਹੜਾ ਹੈ ਪਹੁੰਚਿਆ।
ਧੀਰਜ ਬੱਗਾ।
ਆਪਣੀਆਂ ਪੁਰਾਣੀਆਂ ਤਸਵੀਰਾਂ 2024 ਦੇ ਮੇਲੇ ਦੀ ਦੇਖ ਰਿਹਾ ਤੇ ਇਹਦੇ ਨਾਲ ਗੱਲਬਾਤ ਸਾਂਝੀ ਕੀਤੀ ਹੈ ਤੇ ਇਹ ਗੱਲਬਾਤ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਆਸ ਕਰਦੇ ਆ ਇਹਨੂੰ ਤੁਸੀਂ ਦੇਖ ਕੇ ਹੋਰ ਲੋਕਾਂ ਤੱਕ ਵੀ ਪੁੱਜਦੇ ਕਰੋਗੇ। ਧੰਨਵਾਦ।